ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਹਾਏ ਹਾਏ! ਹਾਏ ਹਾਏ ਹਾਏ!
ਬਸ ਇੰਨਾ ਹੀ ਕਹਾਂਗੇ ਕਿ ਜਿਹੜਾ ਰਾਜਾ ਵੜਿੰਗ ਨੇ ਤਰਨ ਤਾਰਨ ਦੇ ਵਿੱਚ ਇਲੈਕਸ਼ਨਾਂ ਦੇ ਦੌਰਾਨ ਜੋ ਬੋਲਿਆ ਨਾ, ਬਹੁਤ ਗਲਤ ਹੈਗਾ। ਇੱਥੋਂ ਲੱਗਦਾ ਹੈਗਾ ਕਿ ਕਾਂਗਰਸ ਜਿਹੜੀ ਹੈ ਦਲਿਤ ਵਿਰੋਧੀ ਹੈਗੀ ਆ, ਠੀਕ ਹੈ। ਬੂਟਾ ਸਿੰਘ ਜੀ, ਉਹ ਅੱਠ ਵਾਰ ਐਮਪੀ ਰਹਿ ਚੁੱਕੇ ਹੈ ਔਰ ਇਹ ਕਹਿੰਦਾ ਹੈਗਾ ਕਿ ਕਾਲਾ ਬੰਦਾ, ਵਾਲਮੀਕੀ, ਮਜ਼੍ਹਬੀ ਸਿੱਖ ਔਰ ਸਾਡੇ ਗਾਈਆਂ ਨੂੰ ਪੱਠੇ ਪਾਉਣ ਵਾਲਾ ਬੰਦਾ, ਅਸੀਂ ਗ੍ਰਹਿ ਮੰਤਰੀ ਬਣਾਇਆ ਸੀ ਉਹਨੂੰ ਹਿੰਦੁਸਤਾਨ ਦਾ। ਔਰ ਜਦੋਂ ਗ੍ਰਹਿ ਮੰਤਰੀ ਬਣਿਆ ਸੀ, ਜਿੱਦੀ ਉਹਦੀ ਉਮਰ ਸੀ, ਗ੍ਰਹਿ ਮੰਤਰੀ ਉਹ ਬਣਿਆ, ਫਿਰ ਉਸ ਦੇ ਬਾਅਦ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆ, ਗਵਰਨਰ ਵੀ ਰਹੇ ਹੈਗੇ ਆ। ਉਸ ਦੇ ਬਾਵਜੂਦ ਜਿੰਨਾ ਉਹਨਾਂ ਨੇ ਕੰਮ ਰਾਜਨੀਤੀ 'ਚ ਕੀਤਾ ਨਾ, ਰਾਜਾ ਵੜਿੰਗ ਦੇ ਉਹਦੇ ਤੇ ਪਾਸਕੂ ਵੀ ਨਹੀਂ ਹੈਗਾ। ਔਰ ਉਹ ਉਹਨਾਂ ਦੇ ਪਿਤਾ ਦੇ ਸਮਾਨ ਹੋਣ ਦੇ ਬਾਵਜੂਦ ਅੱਜ ਕਹਿੰਦਾ ਕਿ ਮੇਰਾ ਪਿਤਾ ਦੇ ਸਮਾਨ ਹੈਗਾ, ਪਰ ਜੋ ਇਹਨੇ ਸ਼ਬਦ ਬੋਲਿਆ ਹੈਗਾ, ਬਹੁਤ ਗਲਤ ਬੋਲਿਆ ਹੈਗਾ। ਅਸੀਂ ਪੂਰੀ ਟੀਮ ਵੱਲੋਂ ਇਹ ਮੰਗ ਕਰਦੇ ਹਾਂ ਕਿ ਉਹਦੇ ਐਸਸੀ ਕਮਿਸ਼ਨ ਦੇ ਅਧੀਨ ਜੇ ਅਗਰ ਮਾਫੀ ਨਹੀਂ ਮੰਗਦਾ ਪੂਰੇ ਦੇਸ਼ ਕੋਲੋਂ, ਐਸਸੀ ਸਮਾਜ ਕੋਲੋਂ, ਉਹਦੇ ਤੇ ਪਰਚਾ ਹੋਣਾ ਚਾਹੀਦਾ ਹੈਗਾ। ਉਸ ਬੰਦੇ ਨੇ ਜੋ ਕੁਝ ਵੀ ਬੋਲਿਆ, ਉਹਦੀ ਮਾਨਸਿਕਤਾ ਹਿਸਾਬ ਨਾਲ ਨਾ, ਉਹ ਜਿਹੜਾ ਕਾਂਗਰਸ ਦਲਿਤ ਵਿਰੋਧੀ ਹੈਗੀ ਆ। ਇਹਦਾ ਜਵਾਬ ਪੂਰੀ ਪੰਜਾਬ ਜਿਹੜੀ ਜਨਤਾ ਦੇਗੀ, ਅਗਰ ਉਹ ਮਾਫੀ ਨਹੀਂ ਮੰਗੇਗਾ। ਭਾਰਤ ਮਾਤਾ ਕੀ ਜੈ।
ਸਮੇਂ ਦਾ ਆਇਆ ਕਿ congressparty ਦੇ ਜਿਹੜੇ ਪ੍ਰਦੇਸ਼ ਦੇ ਅਧਿਅਕਸ਼ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਇਹ ਦੋਮੁਖੀ ਚਿਹਰਾ ਹੈ ਔਰ ਐਸੀਆਂ ਗੱਲਾਂ ਕਰਕੇ ਅੱਜ ਉਹਨਾਂ ਨੇ ਆਪਣਾ ਚਰਿੱਤਰ ਦੱਸਿਆ ਕਿ ਉਹਨਾਂ ਦਾ ਐਸਸੀ ਸਮਾਜ, ਐਸਸੀ ਭਾਈਚਾਰੇ ਦੇ ਪ੍ਰਤੀ ਉਹਨਾਂ ਦਾ ਕਿਤਨਾ ਕੁ ਪਿਆਰ ਹੈ। ਉਹ ਜਿਸ ਤਰ੍ਹਾਂ ਦੀ ਗੱਲ ਕਰ ਰਹੇ ਸੀ ਕਿ ਇੱਕ ਆਪਣਾ ਬੂਟਾ ਸਿੰਘ ਜੀ ਦੇ ਬਾਰੇ, ਜਿਹੜੇ ਕਿ 8 ਵਾਰ ਦੇ ਸਾਂਸਦ ਔਰ ਗ੍ਰਹਿ ਮੰਤਰੀ ਰਹੇ, ਔਰ ਮੈਨੂੰ ਲੱਗਦਾ ਕਿ ਜਦੋਂ ਪਹਿਲੀ ਵਾਰ ਸਾਂਸਦ ਰਹੇ ਹੋਣਗੇ, ਉਦੋਂ ਰਾਜਾ ਵੜਿੰਗ ਜੰਮੇ ਵੀ ਨਹੀਂ ਹੋਣਗੇ। ਔਰ ਐਸੀਆਂ ਗੱਲਾਂ ਕਰਕੇ ਔਰ ਇੱਕ ਪਾਸੇ ਆ ਦਮ ਭਰਦੇ ਨੇ ਅਸੀਂ ਐਸਸੀ ਸਮਾਜ ਦੇ ਬੜੇ ਆਪਣਾ ਪੈਰੋਕਾਰ। ਅੱਜ ਉਹ ਜਿਹੜਾ ਚਰਿੱਤਰ ਹੈ, ਉਹ ਜਿਹੜਾ ਦੋ ਮੁਖ ਚਿਹਰਾ ਹੈ, ਉਹ ਅੱਜ ਜਨਤਾ ਦੇ ਸਾਹਮਣੇ ਹੈ। ਬਹੁਤ ਸਾਰੀਆਂ ਗੱਲਾਂ ਨਾ ਕਰਦਾ ਹੋਇਆ ਅੱਜ ਪੂਰੇ punjab ਦੇ ਵਿੱਚ ਐਸਸੀ ਮੋਰਚਾ ਦੇ ਸਭ ਅਧਿਅਕਸ਼ਾਂ ਨੇ, ਜ਼ਿਲ੍ਹਾ ਦੇ ਅਧਿਅਕਸ਼ਾਂ ਨੇ, ਅੱਜ ਜ਼ਿਲ੍ਹਾ ਅਧਿਅਕਸ਼ ਅਵਤਾਰ ਜੀ ਨੇ ਪਠਾਨਕੋਟ ਦੇ ਵਿੱਚ ਉਹਨਾਂ ਦਾ ਪੁਤਲਾ ਫੂਕਿਆ ਔਰ ਪ੍ਰਦਰਸ਼ਨ ਕੀਤਾ। ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਜਲਦੀ ਤੋਂ ਜਲਦੀ ਰਾਜਾ ਵੜਿੰਗ ਦੇ ਉੱਤੇ ਪਰਚਾ ਦਰਜ ਕਰਨਾ ਚਾਹੀਦਾ ਹੈ ਔਰ ਉਸ ਨੂੰ ਇਸ ਗੱਲ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਉਹਨਾਂ ਨੇ ਇੱਕ ਸਾਡੇ ਸਮਰਪਿਤ ਔਰ ਅੱਛੇ ਜਿਹੜੇ 8 ਸਾਲ ਦੇ ਸਾਂਸਦ ਔਰ ਪੂਰਵ ਗ੍ਰਹਿ ਮੰਤਰੀ ਦੇ ਬਾਰੇ ਐਸੀ ਅਪਸ਼ਬਦ ਟਿੱਪਣੀਆਂ ਬੋਲੀਆਂ ਆ, ਅੱਗੇ ਤੋਂ ਐਸੀ ਕੋਈ ਹਰਕਤ ਨਾ ਕਰੇ। ਇਸ ਲਈ ਮੈਂ ਇੱਕ ਮੰਗ ਕਰਦਾ ਹਾਂ ਕਿ ਉਹਨਾਂ ਦੇ ਖਿਲਾਫ ਪਰਚਾ ਜ਼ਰੂਰ ਹੋਣਾ ਚਾਹੀਦਾ ਹੈ।